ਇੱਕ ਹੈ ਕਾਣੋ ਇੱਕ ਹੱਥ ਏਕ, ਪਕੜ ਮੰਗਾਵੋ ਬਜ਼ਾਰੋਂ ਦੇਖ।
ਬੰਦਾ ਸਿੰਘ ਬਹਾਦਰ ਨੇ ਕਿਹਾ, ਖਾਲਸਾ ਜੀ, ਦੋ ਜਸੂਸ ਆ ਕੇ ਜੁੜੇ ਨੇ। ਖਾਲਸਾ ਜੀ ਨੇ ਉਸੇ ਸਮੇਂ ਬੜੇ ਸਤਰਕ ਹੋ ਕੇ ਆਖਿਆ, ਬੰਦਾ ਸਿੰਘ, ਕੌਣ ਆਏ ਨੇ? ਤਾਂ ਆਖਦੇ ਉਹਨਾਂ ਵਿੱਚੋਂ ਇੱਕ ਕਾਣਾ ਏ, ਇੱਕ ਟੁੰਡਾ ਏ, ਇਹ ਦੋਵੇਂ ਆਏ ਨੇ ਤੇ ਜਗ੍ਹਾ ਵੀ ਦੱਸ ਦਿੱਤੀ ਵੀ ਫਲਾਣੀ ਜਗ੍ਹਾ ਖੜੋਤੇ ਹੋਏ ਨੇ। ਬਾਜ਼ਾਰ ਵਿੱਚ ਦੇਖ ਕੇ ਦੋਵਾਂ ਨੂੰ ਫੜ ਕੇ ਲਿਆਵੋ, ਜਿੱਥੇ ਕਾਣਾ ਤੇ ਲੁੰਝਾ ਖੜੇ ਹੋਣ। ਇਹ ਦੋਵਾਂ ਨੂੰ ਫੜ ਕੇ ਇਹਨਾਂ ਦੀਆਂ ਨਿਸ਼ਾਨੀਆਂ ਦੱਸੀਆਂ ਗਈਆਂ ਤੇ ਇਹਨਾਂ ਨੂੰ ਲੈ ਆਓ।
ਜੈ ਦੱਸੇ ਸੋ ਤਹਾਂ ਸੇ ਖੜੇ, ਲਿਆਏ ਸਿੰਘ ਊਹਾਂ ਤੇ ਫੜੇ।
ਜਿੱਥੇ ਸ਼ਹਿਰ ਦੇ ਵਿੱਚ ਦੱਸ ਪਾਈ ਸੀ ਅਮਕੇ ਚੌਂਕ ਵਿੱਚ ਖੜੇ ਨੇ, ਇਹ ਦੋਵੇਂ ਉੱਥੇ ਹੀ ਖੜੇ ਮਿਲੇ। ਤੇ ਇਹਨਾਂ ਨੂੰ ਤੁਸੀਂ ਇਹ ਸੋਚ ਕੇ ਵੇਖੋ ਵੀ ਸਿੱਖ ਜਰਨੈਲ ਕਿੰਨੇ ਕੁ ਸੁਚੇਤ ਨੇ, ਕਿੰਨੀ ਉਹਨਾਂ ਦੀ ਵਿਵੇਕ ਬੁੱਧ ਹੈ, ਇੱਕ ਇੱਕ ਚੀਜ਼ ਉੱਤੇ ਧਿਆਨ ਦੇ ਰਹੇ ਨੇ। ਤੇ ਇਹਨਾਂ ਦੋਵਾਂ ਨੂੰ ਫੜ ਕੇ ਲਿਆਂਦਾ ਗਿਆ ਤੇ ਆਖਦੇ ਨੇ ਲਿਜਾਏ ਸਿੰਘ ਊਹਾਂ ਤੇ ਫੜੇ, ਉੱਥੋਂ ਹੀ ਸਿੰਘਾਂ ਸਿੰਘਾਂ ਨੇ ਇਹਨਾਂ ਨੂੰ ਫੜ ਲਿਆ ਤੇ ਨਾਲ ਲੈ ਆਏ।
ਜੂਤੇ ਮਾਰਤੇ ਗੰਜੇ ਕਰੇ, ਨਾਮ ਵਜੀਰੈ ਲੈ ਲੈ ਖਰੇ।
ਇਹਨਾਂ ਜਸੂਸਾਂ ਦੇ ਸਿਰ ਵਿੱਚ ਜੁੱਤੇ ਮਾਰ-ਮਾਰ ਕੇ ਇਹਨਾਂ ਦੇ ਸਿਰ ਗੰਜੇ ਕਰ ਦਿੱਤੇ, ਇਹਨਾਂ ਦੇ ਸਿਰ ਤੇ ਕੋਈ ਵਾਲ ਨਹੀਂ ਰਹਿਣ ਦਿੱਤਾ। ਸਿੰਘਾਂ ਨੇ ਚੰਗੀ ਛਿੱਤਰ ਪਰੇਡ ਕੀਤੀ ਹੈ।
ਲਿਖ ਕੇ ਚਿੱਠੈ ਉਨ ਹੱਥ ਦਏ, ਕਹਿਓ ਵਜੀਰੇ ਹਮ ਅਬ ਆਏ।
ਨਾਮ ਵਜੀਰੇ ਲੈ ਲੈ ਖਰੇ, ਵਜੀਦੇ ਦਾ ਨਾਮ ਲੈ ਲੈ ਕੇ ਚੰਗੀ ਤਰ੍ਹਾਂ ਇਹਨਾਂ ਦੇ ਜੁੱਤੀਆਂ ਫੇਰੀਆਂ ਨੇ ਤੇ ਆਖਦੇ ਨੇ ਤੁਸੀਂ ਵਜੀਦੇ ਦੇ ਜਸੂਸ ਹੋ। ਇਉਂ ਕਹਿ ਕਹਿ ਕੇ ਇਹਨਾਂ ਦੇ ਸਿਰਾਂ ਵਿੱਚ ਜੁੱਤੀਆਂ ਮਾਰੀਆਂ ਜਾ ਰਹੀਆਂ ਨੇ। ਤਾਂ ਕਹਿਣ ਲੱਗੇ, ਕਹਿਓ ਵਜੀਰੇ ਅਬ ਹਮ ਅਬ ਆਏ। ਬੰਦਾ ਸਿੰਘ ਬਹਾਦਰ ਨੇ ਚਿੱਠੀ ਲਿਖੀ ਹੈ, ਲਿਖ ਕੇ ਚਿੱਠੀ ਉਹਨਾਂ ਹੱਥ ਦੇ, ਉਹਨਾਂ ਜਸੂਸਾਂ ਦੇ ਹੱਥ ਵਿੱਚ ਬੰਦਾ ਸਿੰਘ ਬਹਾਦਰ ਨੇ ਇੱਕ ਚਿੱਠੀ ਲਿਖ ਕੇ ਦਿੱਤੀ ਹੈ ਤੇ ਉਸ ਚਿੱਠੀ ਵਿੱਚ ਲਿਖਿਆ ਹੈ ਬੰਦੇ ਸਿੰਘ ਬਹਾਦਰ ਨੇ ਕਿ ਵਜੀਦ ਖਾਂ, ਜੋ ਕੁਝ ਖਾਣਾ ਹੈ ਤੂੰ ਖਾ ਲੈ, ਖਾਲਸਾ ਪੰਥ ਸਾਹਿਬਜ਼ਾਦਿਆਂ ਤੇ ਕੀਤੇ ਜ਼ੁਲਮ ਦਾ ਬਦਲਾ ਲੈਣ ਵਾਸਤੇ ਛੇਤੀ ਆ ਰਿਹਾ ਹੈ, ਤਕੜਾ ਹੋ ਜਾ, ਫਿਰ ਨਾ ਕਹੀਂ ਦੱਸਿਆ ਨਹੀਂ। ਜਿਸ ਕਿਸੇ ਨੂੰ ਆਪਣੀ ਮਦਦ ਵਾਸਤੇ ਬੁਲਾਉਣਾ ਹੈ ਬੁਲਾ ਲੈ।